ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ ਬਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਜਿਹੜੀ ਆਪਾਂ ਨੇ ਗੱਲਬਾਤ ਕਰਨੀ ਹੈ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਉਹ ਹੈਗਾ ਪਰਮਾਤਮਾ ਬਾਰੇ। ਲੋਕੀ ਕਹਿ ਦਿੰਦੇ ਨੇ, ਕਹਿੰਦੇ ਪਰਮਾਤਮਾ ਕਦੇ ਦਿਖਦਾ ਨਹੀਂ, ਪਰਮਾਤਮਾ ਦਿਖਾਈ ਨਹੀਂ ਦਿੰਦਾ। ਦੇਖੋ ਜੀ, ਪਰਮਾਤਮਾ ਨੇ ਸਾਡੇ ਕੋਲ ਸਿੱਧਾ ਚੱਲ ਕੇ ਨਹੀਂ ਆਉਣਾ, ਪਰਮਾਤਮਾ ਕਿਸੇ ਫਰਿਸ਼ਤੇ ਨੂੰ ਭੇਜਦਾ ਹੁੰਦਾ ਹੈ। ਬਹੁਤੀ ਦੁਨੀਆ ਸਾਨੂੰ ਉਜਾੜਨੇ ਵਾਲੀ ਹੁੰਦੀ ਹੈ, ਬਹੁਤੀ ਦੁਨੀਆ ਸਾਨੂੰ ਸਹੀ ਰਸਤਾ ਦਿਖਾਉਣੇ ਵਾਲੀ ਹੁੰਦੀ ਹੈ। ਇਹ ਸਾਡੇ ਕਿਤੇ ਨਾ ਕਿਤੇ ਚੰਗੇ ਮਾੜੇ ਕਰਮਾਂ ਦੀਆਂ ਗੱਲਾਂ ਆ ਜਾਂਦੀਆਂ ਨੇ, ਤੇ ਜਦੋਂ ਸਾਡੇ ਦਿਨ ਸਿੱਧੇ ਹੁੰਦੇ ਨੇ ਫਿਰ ਸਾਨੂੰ ਚੰਗੇ ਲੋਕ ਵੀ ਮਿਲ ਜਾਂਦੇ ਨੇ। ਤਾਂ ਕਹਿੰਦੇ ਇੱਕ ਗੱਲ ਜ਼ਰੂਰ ਯਾਦ ਰੱਖਿਓ ਬਈ ਜਦੋਂ ਤੁਹਾਨੂੰ ਕੋਈ ਚੰਗੀ ਸਲਾਹ ਦੇਣ ਵਾਲਾ ਇਨਸਾਨ ਮਿਲ ਜਵੇ, ਸਹੀ ਰਸਤਾ ਦਿਖਾਉਣ ਵਾਲਾ ਇਨਸਾਨ ਮਿਲ ਜਵੇ, ਸਮਝ ਲਓ ਉਹ ਫਰਿਸ਼ਤਾ ਪਰਮਾਤਮਾ ਦਾ ਭੇਜਿਆ ਹੋਇਆ। ਹੁਣ ਬਹੁਤ ਦੁਨੀਆ ਐਦਾਂ ਦੀ ਆ, ਸਾਡੇ ਨਾਲ ਚੱਲਦੀ ਜ਼ਿੰਦਗੀ 'ਚ ਅਟੈਚ ਹੋ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਅਸੀਂ ਭੋਲੇ ਮਨ ਨਾਲ ਆਪਣੀ ਜ਼ਿੰਦਗੀ ਤੋਰ ਰਹੇ ਹੁੰਨੇ ਆ ਅੱਗੇ। ਅਸੀਂ ਆਪਣਾ ਬਹੁਤ ਵਧੀਆ ਕਾਰੋਬਾਰ ਚਲਾ ਰਹੇ ਹੁੰਨੇ ਆ, ਦਸਾਂ ਨੋਹਾਂ ਦੀ ਕਿਰਤ ਕਰਕੇ ਖਾਂਦੇ ਆ, ਭਾਵੇਂ ਉਹ ਸਾਡਾ ਕਾਰੋਬਾਰ ਕੋਈ ਬਿਜ਼ਨਸ ਹੈ, ਭਾਵੇਂ ਸਾਡਾ ਖੇਤੀਬਾੜੀ ਦਾ ਕਾਰੋਬਾਰ ਹੈ। ਅਸੀਂ ਬਹੁਤ ਵਧੀਆ ਸਾਡੀ ਗੱਡੀ ਰੁੜਦੀ ਹੁੰਦੀ ਹੈ। ਕੋਈ ਚਾਣਚੱਕ ਸਾਡੀ ਜ਼ਿੰਦਗੀ 'ਚ ਆ ਜਾਂਦਾ ਇਨਸਾਨ। ਅੱਜ ਕੱਲ੍ਹ ਦੁਨੀਆ 'ਚ ਡੰਡੇ ਸੋਟੇ ਦੀ ਮਾਰ ਨਹੀਂ ਹੈਗੀ, ਅੱਜ ਕੱਲ੍ਹ ਦੁਨੀਆ 'ਚ ਦਿਮਾਗ ਦੀ ਮਾਰ, ਜ਼ਬਾਨ ਦੀ ਮਾਰ ਤੇ ਦੂਜੀਆਂ ਗੁੱਝੀਆਂ ਮਾਰਾਂ। ਜੇ ਤੁਸੀਂ ਕਿਸੇ ਦੇ ਹੱਥ ਥੱਲੇ ਆ ਜਾਓਗੇ ਤਾਂ ਠੀਕ ਹੈ, ਨਹੀਂ ਫਿਰ ਅਗਲਾ ਹੱਥ ਥੱਲੇ ਕਰਨ ਵੀ ਜਾਣਦਾ ਹੈ, ਕਿਉਂਕਿ ਦੁਨੀਆ ਜ਼ਿਆਦਾਤਰ ਅੱਜ ਦੇ ਸਮੇਂ 'ਚ ਪੁੱਠੇ ਪਾਸੇ ਨੂੰ ਦਿਮਾਗ ਲੜਾਉਂਦੀ ਹੈ। ਜਿਹੜਾ ਸਾਨੂੰ ਬਰਬਾਦ ਕਰਨ ਤੇ ਆ ਜਾਵੇ, ਉਹ ਹਰ ਇੱਕ ਹੱਥਕੰਡਾ ਅਪਣਾਉਂਦਾ ਹੈ, ਹਰ ਇੱਕ ਰਸਤਾ ਅਪਣਾਉਂਦਾ ਉਹ, ਬਈ ਕੁਛ ਵੀ ਮੈਨੂੰ ਕਰਨਾ ਪੈ ਜਾਵੇ, ਮੈਂ ਇਸ ਇਨਸਾਨ ਨੂੰ ਬਰਬਾਦ ਕਰਕੇ ਹੀ ਸਾਹ ਲੈਣਾ ਹੈ। ਉਹ ਸਾਡੇ ਕਰਮ ਹੋ ਜਾਂਦੇ ਨੇ, ਜਾਂ ਤਾਂ ਅਸੀਂ ਅਗਲੇ ਨਾਲ ਕਰਕੇ ਆਏ ਹੋਣੇ ਆ, ਜਾਂ ਫਿਰ ਸਾਡੇ ਨਾਲ ਕੋਈ ਕਰ ਚੱਲਿਆ, ਗਾਹਾਂ ਲੇਖੇ ਦੇਈ ਜਾਊ। ਜਦੋਂ ਸਾਡੀ ਜ਼ਿੰਦਗੀ 'ਚ ਕੋਈ ਚੰਗਾ ਇਨਸਾਨ ਆ ਜਾਂਦਾ ਹੈ, ਪਰ ਮੈਂ ਇੱਕ ਗੱਲ ਫੇਰ ਤੁਹਾਨੂੰ ਹੋਰ ਕਹਿਣੀ ਆ, ਜੇ ਤੁਹਾਡੇ ਨਾਲ ਕੋਈ ਮਾੜਾ ਕਰਦਾ ਹੈ ਤੁਹਾਡੀ ਜ਼ਿੰਦਗੀ 'ਚ ਕੋਈ ਆ ਗਿਆ ਤੁਹਾਨੂੰ ਬਰਬਾਦ ਕਰਨੇ ਵਾਲਾ, ਉਹਨੇ ਬਰਬਾਦ ਤੁਹਾਨੂੰ ਕਰ ਵੀ ਦਿੱਤਾ। ਜੇ ਤੁਸੀਂ ਸੱਚੀ ਰੂਹ ਦੇ ਮਾਲਕ ਹੋ, ਜੇ ਤੁਸੀਂ ਵਾਹਿਗੁਰੂ ਨੂੰ ਮੰਨਣੇ ਵਾਲੇ ਹੋ, ਜੇ ਤੁਸੀਂ ਉਹਦੇ ਹੁਕਮ ਥੱਲੇ ਚੱਲਣੇ ਵਾਲੇ ਹੋ, ਉਹਦੇ ਭਾਣੇ ਨੂੰ ਮੰਨਣੇ ਵਾਲੇ ਹੋ, ਤਾਂ ਪਰਮਾਤਮਾ ਤੁਹਾਡੀ ਮੱਤ ਕਦੇ ਵੀ ਨਹੀਂ ਹਿੱਲਣ ਦਊਗਾ, ਨਹੀਂ ਹਿੱਲਣ ਦਊਗਾ। ਤੁਹਾਡੇ ਨਾਲ ਲੱਖ ਮਾੜਾ ਹੋ ਜਾਵੇ, ਪਰਮਾਤਮਾ ਨਾ, ਜਦੋਂ ਤੁਸੀਂ ਚੰਗੇ ਇਨਸਾਨ ਹੋ, ਜਦੋਂ ਤੁਸੀਂ ਕਿਸੇ ਪਾਸੇ ਨੂੰ ਵੀ ਆਪਣਾ ਮਾੜੇ ਇਨਸਾਨ ਦੀ ਰੀਸ ਨਹੀਂ ਨਾ ਕਰਨੀ, ਬਦਲਾ ਲੈਣ ਦੀ ਨਹੀਂ ਸੋਚਣਾ, ਪਰਮਾਤਮਾ ਤੁਹਾਡੀ ਜਿਹੜੀ ਸੋਚ ਹੈ ਉਹਨੂੰ ਹਿੱਲਣ ਨਹੀਂ ਦਿੰਦਾ, ਸੰਗਲ ਪਾ ਲੈਂਦਾ। ਕਿਉਂਕਿ ਅਸੀਂ ਜੇ ਮਾੜੇ ਇਨਸਾਨ ਦੀਆਂ ਰੀਸਾਂ ਕਰਨ ਲੱਗੀਏ, ਸਾਡੇ ਨਾਲ ਕੋਈ ਮਾੜਾ ਕਰਦਾ, ਸਾਡਾ ਕੌਣ ਮਾੜਾ ਕਰਦਾ ਹੋਊ? ਕੋਈ ਤੀਏ ਪਿੰਡ ਦਾ ਤਾਂ ਕਰਦਾ ਨਹੀਂ ਸਾਡੇ ਨਾਲ ਮਾੜਾ, ਸਾਡਾ ਕੋਈ ਆਪਣਾ ਹੀ ਹੋਊਗਾ, ਕਰੀਬੀ ਹੋਊਗਾ। ਜਦ ਕਦ ਦੁਨੀਆਦਾਰੀ ਤੋਂ ਨਫ਼ਰਤ ਕਰੀਬੀ ਉਹ ਕਰਦੇ ਨੇ, ਠੀਕ ਹੈ, ਕੋਈ ਤੀਆ ਸਾਤੋਂ ਨਫ਼ਰਤ ਨਹੀਂ ਕਰਦਾ, ਸਾਡੇ ਆਪਣੇ ਹੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਜੇ ਮੈਂ ਨਹੀਂ ਉੱਠਿਆ ਤਾਂ ਉੱਠਣ ਇਹ ਵੀ ਨਹੀਂ ਦੇਣਾ। ਪਰਮਾਤਮਾ ਨਾ, ਆਹੀ ਪਰਮਾਤਮਾ ਦਾ ਬਹੁਤ ਸ਼ੁਕਰੀਆ ਹੈ ਬਈ ਪਰਮਾਤਮਾ ਨੇ ਸਾਨੂੰ ਉਹਨਾਂ ਦੀ ਲਾਈਨ 'ਚ ਨਹੀਂ ਖੜੇ ਹੋਣ ਦਿੱਤਾ। ਸਾਡੇ ਨਾਲ ਜਿੰਨੀਆਂ ਮਰਜ਼ੀ ਮਾੜੀਆਂ ਹੋ ਲੀਆਂ, ਜਿੰਨੀਆਂ ਮਰਜ਼ੀ ਵਧੀਕੀਆਂ ਕਰ ਲੀਆਂ ਕਿਸੇ ਨੇ, ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਪਰ ਅਸੀਂ ਉਸ ਇਨਸਾਨ ਦੀ ਰੀਸ ਨਹੀਂ ਕੀਤੀ, ਅਸੀਂ ਉਸ ਇਨਸਾਨ ਦੀ ਬਰਾਬਰੀ ਨਹੀਂ ਕੀਤੀ, ਅਸੀਂ ਉਹਦੇ ਵਰਗੇ ਮਾੜੇ ਹੋ ਕੇ ਨਹੀਂ ਉਹਨੂੰ ਟੱਕਰੇ। ਅਸੀਂ ਸਿਰਫ ਆਪਣੀ ਕਿਰਤ ਕਰਦੇ ਗਏ, ਗਿਰ ਗਿਰ ਕੇ ਉੱਠਦੇ ਰਹੇ, ਵਾਹਿਗੁਰੂ ਮੂਹਰੇ ਅਰਦਾਸਾਂ ਕਰਦੇ ਰਹੇ ਵੀ ਅੱਛਾ ਸੱਚੇ ਪਾਤਸ਼ਾਹ ਤਹੀਂ ਰਾਖੀ ਕਰਨੀ ਹੈ ਮੇਰੇ ਘਰ ਪਰਿਵਾਰ ਦੀ, ਜਿਹੜਾ ਜੋ ਵੀ ਮੇਰੇ ਨਾਲ ਕਰਦਾ ਬਸ ਤੂੰ ਹੀ ਦੇਖੀ, ਅਸੀਂ ਕੁਛ ਨਹੀਂ ਕਰ ਸਕਦੇ। ਬਹੁਤ ਗੱਲਾਂ ਇਹੀਆਂ ਜਿਹੀਆਂ ਹੁੰਦੀਆਂ ਨੇ, ਦੁਨੀਆਦਾਰੀ ਬਹੁਤ ਕੰਮ ਇਹੋ ਜਿਹੇ ਕਰਦੀ ਹੈ ਜਿਨ੍ਹਾਂ ਦੇ ਕੋਈ ਸਬੂਤ ਨਹੀਂ ਹੁੰਦੇ। ਅਸੀਂ ਕਿਸੇ ਨੂੰ ਦੱਸੀਏ ਤਾਂ ਅਗਲਾ ਮਜ਼ਾਕ ਸਮਝਦਾ ਹੈ, ਅਗਲਾ ਕਹਿੰਦਾ ਇੱਦਾਂ ਥੋੜ੍ਹੀ ਹੁੰਦਾ ਹੁੰਦਾ। ਭਾਈ ਤੁਸੀਂ ਉਹ ਗਲਤ ਹੋ, ਤੁਸੀਂ ਉਹ ਆਪਣਾ ਕੰਮ ਖਰਾਬ ਕੀਤਾ। ਇਹ ਸਭ ਜਿਹਦੇ ਨਾਲ ਬਣਦੀਆਂ ਉਹ ਜਾਣਦਾ ਜਾਂ ਫਿਰ ਵਾਹਿਗੁਰੂ ਜਾਣਦਾ। ਇੱਕ ਵਾਹਿਗੁਰੂ, ਇੱਕ ਜਿਹਦੇ ਨਾਲ ਬਣਦੀਆਂ, ਇੱਕ ਜਿਹੜਾ ਕਰਦਾ ਹੈ, ਇਹ ਤਿੰਨੋਂ ਜਣੇ ਗਵਾਹ ਹੁੰਦੇ ਨੇ। ਚੌਥੇ ਬੰਦੇ ਨੂੰ ਤੁਸੀਂ ਆਪਣਾ ਦੁੱਖ ਦੱਸੋਗੇ ਨਾ, ਕੋਈ ਤੁਹਾਡੇ ਦੁੱਖ ਨੂੰ ਸਮਝੂਗਾ ਨਹੀਂ। ਤੁਹਾਡੀਆਂ ਤਕਲੀਫਾਂ ਤੁਹਾਨੂੰ ਇਹ ਹੰਢਾਉਣੀਆਂ ਪੈਣੀਆਂ, ਤੁਹਾਨੂੰ ਇਹ ਸਮਝਣੀਆਂ ਪੈਣੀਆਂ, ਤੁਸੀਂ ਉਹ ਮਹਿਸੂਸ ਕਰ ਸਕਦੇ ਹੋ, ਤੁਸੀਂ ਉਹ ਉਹਨਾਂ ਤਕਲੀਫਾਂ ਚੋਂ ਨਿਕਲਣ ਦਾ ਹੱਲ ਲੱਭਣਾ ਹੈ। ਰਹੀ ਗੱਲ ਜੇ ਤੁਹਾਡੇ ਕੋਈ ਜ਼ਿੰਦਗੀ 'ਚ ਡਾਮਾਡੋਲ ਹੋਈ ਜ਼ਿੰਦਗੀ 'ਚ ਕੋਈ ਚੰਗਾ ਇਨਸਾਨ ਆ ਗਿਆ, ਤੁਹਾਨੂੰ ਸਹੀ ਰਸਤਾ ਦਿਖਾਉਣੇ ਵਾਲਾ ਇਨਸਾਨ ਆ ਗਿਆ, ਤੁਹਾਡਾ ਭਲਾ ਕਰਨੇ ਵਾਲਾ ਇਨਸਾਨ ਆ ਗਿਆ, ਉਹ ਵੀ ਵਾਹਿਗੁਰੂ ਦੀ ਹੀ ਦੇਣ ਹੁੰਦੀ ਹੈ। ਮਹਾਰਾਜ ਦੇਖਦਾ ਹੈ, ਦੇਖਦਾ ਹੈ ਬਈ ਇਸ ਇਨਸਾਨ ਨਾਲ ਕਰਨੇ ਵਾਲਿਆਂ ਨੇ ਕੋਈ ਕਸਰ ਨਹੀਂ ਛੱਡੀ, ਡੋਲੇ ਵੀ ਨਹੀਂ, ਦਬੇ ਵੀ ਨਹੀਂ। ਪਰਮਾਤਮਾ ਫੇਰ ਕਿਸੇ ਨਾ ਕਿਸੇ ਫਰਿਸ਼ਤੇ ਨੂੰ ਭੇਜ ਦਿੰਦਾ ਹੈ। ਇਹ ਸਭ ਕਹਿੰਦੇ ਹੁੰਦੇ ਨੇ ਵੀ ਪਰਮਾਤਮਾ ਦਾ ਹੀ ਕੋਈ ਭੇਜਿਆ ਹੋਇਆ ਫਰਿਸ਼ਤਾ ਹੁੰਦਾ ਇਹ, ਜਦ ਸਾਡਾ ਭਲਾ ਹੋਣਾ ਸ਼ੁਰੂ ਹੁੰਦਾ ਹੈ। ਪਰਮਾਤਮਾ ਨੇ ਆਪ ਥੋੜ੍ਹੀ ਚੱਲ ਕੇ ਆਉਣਾ ਹੈ। ਮੈਂ ਇਹੀ ਗੱਲਾਂ ਕਹਿਣੀ ਹੁੰਦੀ ਆ ਬਹੁਤ ਵੀਡੀਓਆਂ 'ਚ, ਬਹੁਤ ਵੀਡੀਓਆਂ 'ਚ ਮੈਂ ਇਹੀ ਗੱਲਾਂ ਕਹਿਣੀ ਹੁੰਦੀ ਆ ਬਈ ਤੁਸੀਂ ਜੇ ਗੁਰੂ ਨੂੰ ਮੰਨਦੇ ਹੋ, ਤੁਸੀਂ ਮਹਾਰਾਜ ਨੂੰ ਮੰਨਦੇ ਹੋ, ਵਾਹਿਗੁਰੂ ਨੂੰ ਮੰਨਦੇ ਹੋ, ਪਰ ਇਹ ਗੱਲਾਂ ਦੋ ਭੁੱਲਿਆ ਨਾ ਕਰੋ ਵੀ ਸਮਾਂ ਮਾੜੇ ਦੇ ਟਾਈਮ ਵੀ ਉਹ ਕੋਲੇ ਆ, ਚੰਗੇ ਸਮੇਂ ਦੇ ਵਿੱਚ ਵੀ ਉਹ ਕੋਲੇ ਆ। ਜਦੋਂ ਅਸੀਂ ਮਾੜਾ ਕਿਸੇ ਦਾ ਕਰਦੇ ਹਾਂ ਜਦ ਵੀ ਉਹ ਕੋਲ ਹੈ, ਜਦੋਂ ਅਸੀਂ ਕਿਸੇ ਦਾ ਭਲਾ ਮੰਗਦੇ ਹਾਂ ਜਾਂ ਆਪਣਾ ਭਲਾ ਮੰਗਦੇ ਹਾਂ ਜਦ ਵੀ ਉਹ ਕੋਲ ਹੈ। ਇਹ ਜੇ ਸਾਡੇ ਜ਼ਿੰਦਗੀ 'ਚ ਕੋਈ ਚੰਗਾ ਇਨਸਾਨ ਆ ਗਿਆ ਸਾਨੂੰ ਸਹੀ ਰਸਤਾ ਦਿਖਾਉਣੇ ਵਾਲਾ, ਤਾਂ ਇਹ ਇਹ ਵੀ ਸਾਡੀ ਤਕਦੀਰ ਹੁੰਦੀ ਆ, ਤਾਂ ਮਹਾਰਾਜ ਭੇਜਦਾ ਕਿਸੇ ਨੂੰ। ਸਾਡਾ ਜਿਹੜਾ ਉਹ ਇੰਨਾ ਸਹਿਣ ਕੀਤਾ ਹੋਇਆ ਉਹ ਵਾਹਿਗੁਰੂ ਨੂੰ ਦਿਖਿਆ, ਤਾਂ ਪਰਮਾਤਮਾ ਨੇ ਸਾਡੀ ਬਾਂਹ ਫੜੀ ਮੁੜ ਕੇ। ਜੇ ਅਸੀਂ ਵੀ ਫਿਰ ਉਹਨਾਂ ਲੋਕਾਂ ਵਰਗੇ ਹੁੰਦੇ ਜਿਨ੍ਹਾਂ ਨੇ ਸਾਨੂੰ ਉਜਾੜਨ ਦੀਆਂ ਅੱਡੀ ਚੋਟੀ ਦੇ ਜ਼ੋਰ ਲਾ ਲਿਆ, ਕੋਈ ਕਸਰ ਨਹੀਂ ਛੱਡੀ, ਜੇ ਅਸੀਂ ਵੀ ਉਹਨਾਂ ਵਰਗੇ ਹੋ ਜਾਂਦੇ, ਇੱਥੇ ਬਾਂਹ ਫੜਨਾ ਤੀ ਵਾਹਿਗੁਰੂ ਨੇ, ਸਾਡੀ ਬਾਂਹ ਨਹੀਂ ਥੀ ਫੜਨੀ। ਮੈਂ ਕਹਿੰਦੀ ਹੁੰਦੀ ਆ ਵੀ ਮਾੜੇ ਇਨਸਾਨ ਦੀ ਕਦੇ ਰੀਸ ਨਾ ਕਰੋ, ਮਾੜੇ ਇਨਸਾਨ ਵਰਗੇ ਬਣਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਤੁਹਾਡੇ ਨਾਲ ਮਾੜਾ ਕਰਦਾ ਹੈ, ਵਾਹਿਗੁਰੂ ਮੂਹਰੇ ਅਰਦਾਸ ਕਰੋ, ਨਿਬੇੜੇ ਉੱਥੇ ਹੀ ਹੋਣੇ ਆ ਜਾ ਕੇ। ਸਾਨੂੰ ਇਹ ਸਬਰ ਕਰਨਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਔਖਾ ਲੱਗਦਾ ਹੈ। ਲੋਕ ਗੱਲਾਂ ਤਾਂ ਬਹੁਤ ਬੜੀਆਂ ਬੜੀਆਂ ਮਾਰ ਲੈਂਦੇ ਨੇ, ਪਰ ਭਾਣੇ 'ਚ ਰਹਿਣਾ, ਰਹਿ ਕੇ ਸਹਿਣਾ, ਸਭ ਕੁਛ ਆਪਣੀ ਰੂਹ ਤੇ ਹੰਢਾਉਣਾ, ਅੱਖੀਂ ਦੇਖ ਦੇਖ ਕੇ ਮੱਖੀ ਨਿੱਘਰਨੇ ਵਾਲਾ ਕੰਮ ਹੈ ਇਹ। ਪਤਾ ਹੁੰਦਾ ਸਾਨੂੰ ਵੀ ਕੌਣ ਸਾਡੇ ਮਗਰ ਹੱਥ ਧੋ ਕੇ ਪਿਆ ਹੋਇਆ, ਪਰ ਅਸੀਂ ਫੇਰ ਵੀ ਪਿੱਠ ਘੁਮਾ ਕੇ ਦੇਖਦੇ ਨਹੀਂ, ਅਸੀਂ ਤੁਰੇ ਜਾਂਦੇ ਹਾਂ, ਤੁਰੇ ਜਾਂਦੇ ਹਾਂ। ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਹੈਗਾ ਨਾ। ਫਿਰ ਜਦ ਪਰਮਾਤਮਾ ਮਾੜੇ ਬੰਦੇ ਨੂੰ ਮਾੜੇ ਕੰਮਾਂ ਦਾ ਰਿਜ਼ਲਟ ਦੇਣ 'ਤੇ ਆਉਂਦਾ ਨਾ, ਫਿਰ ਗੋਡਣੀਆਂ ਉੱਧਰ ਵੀ ਲਵਾ ਦਿੰਦਾ ਵਾਹਿਗੁਰੂ। ਸਹਿਣੇ ਵਾਲੇ ਨੂੰ ਜਦੋਂ ਫਿਰ ਦੇਣ 'ਤੇ ਆਉਂਦਾ ਨਾ, ਫਿਰ ਉਹਨੂੰ ਵੀ ਦਿਨਾਂ 'ਚ ਰਾਜਾ ਬਣਾ ਦਿੰਦਾ ਹੈ। ਇਹ ਜ਼ਿੰਦਗੀ 'ਚ ਸਿੱਖੀਆਂ ਹੋਈਆਂ ਗੱਲਾਂ, ਦੁਨੀਆਂਦਾਰੀ 'ਚ ਦੇਖੀਆਂ ਹੋਈਆਂ ਗੱਲਾਂ, ਪਰ ਮੈਂ ਫੇਰ ਕਹਿੰਦੀ ਆ ਵੀ ਉਹਦੇ ਭਾਣੇ 'ਚ ਰਹਿਣਾ ਇੱਕ ਸੂਈ ਦੇ ਨੱਕੇ 'ਚ ਨੂੰ ਲੰਘਣ ਦੇ ਬਰਾਬਰ ਹੈ। ਜਦੋਂ ਅਸੀਂ ਉਹਦੇ ਭਾਣੇ 'ਚ ਹੈ ਨਾ, ਫਿਰ ਸਾਨੂੰ ਸਾਰੀ ਤਰ੍ਹਾਂ ਦੇ ਅੱਤਿਆਚਾਰ ਸਹਿਣੇ ਪੈਂਦੇ ਨੇ। ਕੋਈ ਜ਼ਬਾਨ ਦਾ ਅੱਤਿਆਚਾਰ ਕਰਦਾ ਸਾਡੇ 'ਤੇ, ਕੋਈ ਕਿਸੇ ਤਰ੍ਹਾਂ ਦਾ ਅੱਤਿਆਚਾਰ ਕਰਦਾ ਸਾਡੇ ਤੇ, ਉਹ ਸਾਰੇ ਸਹਿਣੇ ਪੈਂਦੇ ਨੇ, ਢਿੱਡ 'ਚ ਸਮਾ ਕੇ ਰੱਖਣੇ ਪੈਂਦੇ ਨੇ। ਪਰ ਇੱਕ ਕੰਮ ਜ਼ਰੂਰ ਕਰਨਾ ਪੈਂਦਾ ਹੈ, ਜਿਹੇ ਜਿਹੇ ਅਸੀਂ ਪਹਿਲਾਂ ਹੁੰਨੇ ਆ ਨਾ, ਫਿਰ ਉਹਦੇ ਤੋਂ ਸਾਨੂੰ ਬਦਲਣਾ ਜ਼ਰੂਰ ਪੈਂਦਾ ਹੈ। ਦੁਨੀਆ ਸਾਨੂੰ ਬਦਲਣ ਤੇ ਮਜਬੂਰ ਕਰ ਦਿੰਦੀ ਹੈ, ਮਜਬੂਰ ਕਰ ਦਿੰਦੀ ਹੈ। ਉਹ ਮੋਮ ਵਰਗਾ ਜਿਹੜਾ ਮਨ ਹੈ ਨਾ, ਉਹਨੂੰ ਦੁਨੀਆ ਪੱਥਰ ਬਣਨ ਤੇ ਮਜਬੂਰ ਕਰ ਦਿੰਦੀ ਹੈ, ਮਜਬੂਰ ਕਰ ਦਿੰਦੀ ਹੈ। ਜੇ ਅਸੀਂ ਇੰਨਾ ਕੁਛ ਸਹਿ ਕੇ ਵੀ ਸਿਰ ਨਾ ਚੱਕਿਆ, ਅਸੀਂ ਇੰਨਾ ਕੁਛ ਸਹਿ ਕੇ ਵੀ ਨਾ ਕੁਛ ਸਿੱਖਿਆ, ਅਸੀਂ ਇੰਨਾ ਕੁਛ ਸਹਿ ਕੇ ਵੀ ਹਾਜ਼ਰ ਜਵਾਬੀ ਨਾ ਹੋਏ, ਅਸੀਂ ਇੰਨਾ ਕੁਛ ਸਹਿ ਕੇ ਵੀ ਦੁਨੀਆ ਦੀ ਔਕਾਤ ਦੁਨੀਆ ਨੂੰ ਦਿਖਾਈ ਨਾ, ਫਿਰ ਉੱਥੇ ਸਾਡੇ ਨਾਲ ਕਰਨੇ ਵਾਲੇ ਦਾ ਵੀ ਕੋਈ ਕਸੂਰ ਨਹੀਂ। ਕਿਤੇ ਨਾ ਕਿਤੇ ਅਸੀਂ ਵੀ ਬਿੱਜੂ ਹਾਂ, ਜਿਹੜਾ ਅਸੀਂ ਫੇਰ ਵੀ ਸਹਿੰਦੇ ਜਾਂਦੇ ਹਾਂ, ਅਗਲੇ ਨੂੰ ਮੌਕੇ ਪਰ ਮੌਕਾ ਦਿੰਦੇ ਜਾਂਦੇ ਹਾਂ। ਉਹ ਕਹਿੰਦੇ ਹੁੰਦੇ ਨੇ ਨਾ ਬਈ ਜੇ ਸਾਡੇ ਨਾਲ ਇੱਕ ਵਾਰ ਕੋਈ ਹੇਰਾਫੇਰੀ ਕਰਦਾ ਹੈ ਤਾਂ ਅਗਲੇ ਦੀ ਗਲਤੀ ਹੈ, ਕਰਨੇ ਵਾਲੇ ਦੀ। ਜੇ ਅਸੀਂ ਬਾਰ-ਬਾਰ ਲੋਕਾਂ ਦੀਆਂ ਹੇਰਾਫੇਰੀਆਂ ਇਗਨੋਰ ਕਰਦੇ ਹਾਂ, ਲੋਕਾਂ ਦੀਆਂ ਚਲਾਕੀਆਂ ਨੂੰ ਇਗਨੋਰ ਕਰਦੇ ਹਾਂ, ਫਿਰ ਅਗਲੇ ਦਾ ਕਸੂਰ ਨਹੀਂ, ਸਾਡਾ ਕਸੂਰ ਹੈ, ਕਿਉਂਕਿ ਅਸੀਂ ਅਗਲੇ ਨੂੰ ਮੌਕਾ ਦਿੰਦੇ ਹਾਂ ਵੀ ਤੂੰ ਸਾਨੂੰ ਸਦਾਈ ਬਣਾ ਜਿੰਨਾ ਬਣਾ ਹੁੰਦਾ ਹੈ। ਠੀਕ ਹੈ ਜੀ। ਸੋ ਇਹ ਗੱਲਾਂ, ਇਹ ਦੁਨੀਆ ਸਾਨੂੰ ਸਿਰ ਚੱਕਣ ਤੇ ਮਜਬੂਰ ਕਰ ਦਿੰਦੀ ਹੈ। ਇਹ ਦੁਨੀਆ ਸਾਡੀ ਜ਼ਬਾਨ ਜਿਹੜੀ ਕਦੇ ਕਿਸੇ ਮੂਹਰੇ ਖੁੱਲ੍ਹੀ ਨਹੀਂ ਥੀ, ਇਹ ਜ਼ਬਾਨ ਖੁੱਲ੍ਹਣ ਤੇ ਮਜਬੂਰ ਕਰ ਦਿੰਦੀ ਹੈ। ਬੰਦਾ ਫਿਰ ਜਿਹੜਾ ਹੁੰਦਾ ਸੁਭਾਅ 'ਚ, ਜਿਹੜਾ ਬੰਦਾ ਪਹਿਲੇ ਸੁਭਾਅ 'ਚ ਹੁੰਦਾ ਫਿਰ ਉਹ ਸੁਭਾਅ 'ਚ ਰਹਿੰਦਾ ਨਹੀਂ। ਵੀ ਸੋਈ ਗੱਲਾਂ ਨੇ, ਇਹ ਫਰਿਸ਼ਤੇ ਰੱਬ ਦੇ ਹੀ ਹੁੰਦੇ ਨੇ। ਜੇ ਉਹ ਕਹਿੰਦੇ ਹੁੰਦੇ ਨੇ ਵੀ ਕੋਈ ਸਾਡਾ ਚੰਗਾ ਕਰਦਾ ਤਾਂ ਵੀ ਭੇਜਿਆ ਹੋਇਆ ਪਰਮਾਤਮਾ ਦਾ ਫਰਿਸ਼ਤਾ ਹੈ, ਜੇ ਸਾਡਾ ਕੋਈ ਮਾੜਾ ਵੀ ਕਰਦਾ ਉਹ ਵੀ ਰੱਬ ਦੀ ਰਜ਼ਾ ਹੇਠੇ ਹੁੰਦਾ ਹੈ। ਹੋ ਸਕਦਾ ਸਾਡਾ ਹੀ ਟੈਸਟ ਲੈਂਦਾ ਹੋਵੇ ਵਾਹਿਗੁਰੂ, ਹੋ ਸਕਦਾ। ਪਰ ਮੈਂ ਇਹ ਕਹਿੰਦੀ ਹੁੰਦੀ ਆ, ਮੇਰੀ ਹਮੇਸ਼ਾ ਗੱਲ ਔਖ ਸੌਖ ਵਾਲੀਆਂ ਵੀਡੀਓ ਤੇ ਆ ਕੇ ਇੱਥੇ ਹੀ ਮੁੱਕਦੀ ਹੈ ਵੀ ਡੋਲਣਾ ਨਹੀਂ, ਜਹਾਨ ਵਿੱਚ ਕੋਈ ਇਕੱਲਾ ਨਹੀਂ। ਅਸੀਂ ਕਹਿ ਦਿੰਦੇ ਆ ਨਾ ਵੀ ਅਸੀਂ ਇਕੱਲੇ ਆ, ਕੋਈ ਇਕੱਲਾ ਨਹੀਂ। ਜੇ ਤੁਸੀਂ ਰਿਸ਼ਤੇ 'ਚ ਇਕੱਲੇ ਹੋ ਤਾਂ ਵਾਹਿਗੁਰੂ ਨਾਲ ਦੋਸਤੀ ਪਾ ਲਓ, ਉਹਨੂੰ ਆਪਣਾ ਮਾਂ ਪਿਓ ਬਣਾ ਲਓ, ਉਹਨੂੰ ਆਪਣੇ ਦਿਲ ਦਾ ਦਰਦ ਸੁਣਨੇ ਵਾਲਾ ਬਣਾ ਲਓ, ਤੁਸੀਂ ਜਿਹੜੀਆਂ ਗੱਲਾਂ ਤੁਹਾਡੀ ਰੂਹ 'ਚ ਹੁੰਦੀਆਂ ਨਾ, ਉਹ ਕਿਤੇ ਬਹਿ ਕੇ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਗੁਰੂ ਘਰ ਜਾ ਕੇ ਹੀ ਤੁਸੀਂ ਆਪਣੇ ਰੋਣੇ ਰੋਣੇ ਨੇ। ਤੁਸੀਂ ਜਿੱਥੇ ਮਰਜ਼ੀ ਬਹਿ ਜਾਓ, ਪਰਮਾਤਮਾ ਦਾ ਵਾਸਾ ਹਰ ਇੱਕ ਜਗ੍ਹਾ ਹੈ, ਕਣ ਕਣ 'ਚ ਹੈ। ਤੁਸੀਂ ਜਿੱਥੇ ਮਰਜ਼ੀ ਬਹਿ ਕੇ ਵਾਹਿਗੁਰੂ ਨਾਲ ਗੱਲਾਂ ਕਰ ਲਓ। ਤੁਸੀਂ ਦੇਖੋ ਇਹ ਗੱਲਾਂ ਕਰਕੇ ਤੁਸੀਂ ਤੁਹਾਡੀ ਰੂਹ ਨੂੰ ਇੰਨਾ ਸਕੂਨ ਮਿਲੂਗਾ, ਪਰ ਡੋਲਣਾ ਨਹੀਂ। ਸਾਨੂੰ ਦੁਨੀਆ ਕਿੰਨਾ ਹੀ ਕਮਜ਼ੋਰ ਕਰਨਾ ਚਾਹੇ, ਪਰ ਤੁਸੀਂ ਕਮਜ਼ੋਰ ਨਹੀਂ ਹੋਣਾ। ਬਈ ਸੋਈ ਗੱਲਾਂ ਨੇ, ਮੈਂ ਹਮੇਸ਼ਾ ਹੱਲਾਸ਼ੇਰੀ ਵਾਲੀਆਂ ਹੀ ਗੱਲਾਂ ਕਹਿੰਦੀ ਹੁੰਦੀ ਹਾਂ। ਜਿੱਥੇ ਮਾੜਾ ਮੋਟਾ ਜਵਾਕਾਂ ਵਾਲੀ ਗੱਲ ਹੁੰਦੀ ਆ, ਉੱਥੇ ਮੈਂ ਘੂਰ ਘੱਪ ਕਰ ਦਿੰਦੀ ਹਾਂ। ਸਾਨੂੰ ਸਾਡੇ ਬੜੇ ਘੂਰਦੇ ਨੇ, ਅਸੀਂ ਆਪਣੇ ਛੋਟਿਆਂ ਨੂੰ ਘੂਰਨਾ। ਠੀਕ ਹੈ ਜੀ। ਬਈ ਮੈਂ ਹਮੇਸ਼ਾ ਹੀ ਇਹੀ ਕਹਿੰਦੀ ਹੁੰਦੀ ਹਾਂ ਵੀ ਚੜ੍ਹਦੀ ਕਲਾ 'ਚ ਰਹਿਣਾ ਹੈ, ਚੜ੍ਹਦੀ ਕਲਾ 'ਚ ਰਹਿਣਾ ਹੈ। ਕੁਛ ਵੀ ਔਖਾ ਨਹੀਂ ਹੈਗਾ। ਜੇ ਅੱਜ ਦਿਨ ਔਖਾ, ਕੱਲ੍ਹ ਨੂੰ ਸੌਖੇ ਵੀ ਆ ਜਾਣੇ ਨੇ, ਪਰ ਡੋਲਣਾ ਨਹੀਂ ਹੈਗਾ। ਇਹ ਜ਼ਿੰਦਗੀ ਇੱਕੋ ਹੈ, ਇੱਕੋ ਵਾਰ ਮਿਲੀ ਹੈ, ਇਹਨੂੰ ਹੱਸ ਖੇਡ ਕੇ ਮਾਣੋ। ਜਿਹਦੇ ਕੋਲ ਤੁਹਾਡਾ ਦਿਲ ਗੱਡਦਾ, ਉੱਥੇ ਆਪਣਾ ਮਨ ਹਲਕਾ ਕਰ ਲਿਆ ਕਰੋ। ਦੁਨੀਆ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ, ਕੋਈ ਇਹੋ ਜਿਹਾ ਵਾਧਾ ਘਾਟਾ ਨਹੀਂ ਹੈਗਾ ਜਿਹਦਾ ਕੋਈ ਹੱਲ ਨਾ ਹੋਵੇ। ਹੱਲ ਆਪੇ ਨਿਕਲੇ ਆਉਂਦੇ ਆ, ਪਰਮਾਤਮਾ ਮੂਹਰੇ ਅਰਦਾਸ ਕਰਕੇ ਦੇਖਿਆ ਕਰੋ। ਚਲੋ ਠੀਕ ਹੈ ਜੀ, ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।